ਕਿਉਂਕਿ ਜੋ ਮਨੁੱਖ ਇਸ ਸੰਸਾਰ 'ਤੇ ਆਉਂਦਾ ਹੈ, ਜਿਸ ਤਰ੍ਹਾਂ ਮੰਨ ਲਓ ਕਿ ਆਪਾਂ ਕਿਸੇ ਸਾਹੂਕਾਰ ਕੋਲੇ ਜਾਂ ਕਿਸੇ ਬੈਂਕ ਦੇ ਵਿੱਚ ਆਪਾਂ ਕੋਈ ਆਪਣਾ ਪੈਸਾ ਜਮ੍ਹਾਂ ਕਰਾ ਦਿੰਦੇ ਹਾਂ, ਜਿੰਨਾ ਬੈਂਕ ਜਿੰਨਾ ਚਿਰ ਉਸ ਬੈਂਕ ਦੇ ਵਿੱਚ ਆਪਣਾ ਪੈਸਾ ਜਮ੍ਹਾਂ ਹੁੰਦਾ ਹੈ, ਉਸ ਨੂੰ ਆਪਾਂ ਕਢਾ ਲੈਂਦੇ ਹਾਂ, ਜਦੋਂ ਜੀਅ ਕਰਦਾ ਹੈ ਵਰਤ ਲੈਂਦੇ ਹਾਂ। ਇਸੇ ਤਰ੍ਹਾਂ ਜਿਹੜੀ ਸਾਡੀ ਸਵਾਸਾਂ ਦੀ ਪੂੰਜੀ ਹੈ, ਉਹ ਵੀ ਪਰਮਾਤਮਾ ਨੇ ਸਾਨੂੰ ਗਿਣਤੀ ਦੀ ਦਿੱਤੀ ਹੋਈ ਹੈ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘੜੇ ਤਨ ਛੀਜੇ, ਕਾਲ ਹੇਰੀ ਫਿਰੇ ਬਦਕ ਜਿਉ ਉਹ ਕਵਣ ਕਤ ਕੀਜੇ। ਇਸ ਕਰਕੇ ਜਿਹੜੀ ਹੈ ਦਿਨ ਕਰਕੇ ਪਹਿਰ ਕਰਕੇ ਜਿਹੜੀ ਸਾਡੀ ਉਮਰ ਹੈ ਉਹ ਘਟਦੀ ਜਾਂਦੀ ਹੈ, ਕਿਉਂਕਿ ਸਮਾਂ ਅੱਗੇ ਬੜਾ ਜ਼ਿਆਦਾ ਹੋਇਆ ਹੈ। ਤੇ ਜੋ ਸਾਡੇ ਕਿਸਾਨ ਆਗੂ ਭਾਈ ਗੁਰਬਚਨ ਸਿੰਘ ਜੀ, ਜਿਨ੍ਹਾਂ ਦਾ ਬੜਾ ਵੱਡਾ ਯੋਗਦਾਨ ਹੈ ਸੰਘਰਸ਼ ਦੇ ਵਿੱਚ, ਜਿੱਥੇ ਵੀ ਲੋੜ ਪੈਂਦੀ ਹੈ, ਦਿੱਲੀ ਹੈ, ਖਨੌਰੀ ਬਾਰਡਰ 'ਤੇ ਜਦੋਂ ਵੀ ਉਹਨਾਂ ਨੂੰ ਕਾਲ ਆਉਂਦੀ ਹੈ ਜਾਂ ਜਥੇਬੰਦੀਆਂ ਨੂੰ ਹੁਕਮ ਆਉਂਦਾ ਹੈ, ਉਹ ਉਸੇ ਵੇਲੇ ਫੌਰੀ ਤਿਆਰ ਹੋ ਕੇ ਤੇ ਜੋ ਦੋਵਾਂ ਬਾਰਡਰਾਂ ਦੇ ਉੱਤੇ ਸਾਡਾ ਗੈ ਗੈਰ ਰਾਜਨੀਤਿਕ ਤੇ ਕਿਸਾਨ ਸੰਯੁਕਤ ਮੋਰਚਾ ਵੱਲੋਂ ਜਿਹੜਾ ਹੈ ਖਨੌਰੀ ਬਾਰਡਰ 'ਤੇ ਤੇ ਸ਼ੰਭੂ ਬਾਰਡਰ 'ਤੇ ਮੋਰਚਾ ਚੱਲ ਰਿਹਾ ਹੈ, ਉਸ ਦੇ ਵਿੱਚ ਵੀ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ। ਹੁਣ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਸਾਡੇ ਕੋਲ ਸਾਡੇ।
ਅੱਜ ਤੋਂ ਕੁਝ ਦਿਨ ਪਹਿਲਾਂ ਮਾਤਾ ਜੀ ਆਪਾਂ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ। ਅੱਜ ਉਹਨਾਂ ਦੇ ਦੁਸਹਿਰੇ ਤੇ ਆਪਾਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਹਾਂ, ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਹਾਂ। ਪਹਿਲਾਂ ਬੁਲਾਈਏ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਾਤਾ ਜੀ ਬਹੁਤ ਕਰਮਾਂ ਵਾਲੇ ਸਨ, ਜਿਨ੍ਹਾਂ ਨੂੰ ਮਾਲਕ ਨੇ ਇੰਨੀ ਏਜ ਬਖਸ਼ੀ, ਕਿਉਂਕਿ ਅੱਜ ਦੇ ਯੁੱਗ ਵਿੱਚ ਕਿਸੇ ਕਿਸੇ ਦੇ ਹਿੱਸੇ ਆਈ ਨਹੀਂ ਉਮਰ, ਇੱਕ ਤੰਦਰੁਸਤੀ ਨਾਲ ਹੋ ਕੇ ਜਾਣਾ। ਅੱਜ ਦੇ ਜ਼ਮਾਨੇ ਵਿੱਚ ਬਹੁਤ ਬਿਮਾਰੀਆਂ ਵਾ, ਛੋਟੀ ਛੋਟੀ ਉਮਰ ਦੇ ਵਿੱਚ ਹੀ ਆਪਾਂ ਨੂੰ ਰੋਗ ਲੱਗ ਜਾਂਦੇ ਆ। ਜਿੰਨੀ ਕੁ ਵੀ ਹੁੰਦੀ ਆ, ਬੜੀ ਮੁਸ਼ਕਲ ਨਾਲ ਦਵਾਈਆਂ ਦੇ ਆਸਰੇ ਚੱਲ ਰਹੇ ਆ। ਪਰ ਮਾਤਾ ਇਹ ਰਹੋ, ਬਹੁਤ ਰੱਬ ਦਾ ਧੰਨਵਾਦ ਕਰਦੇ ਹਾਂ ਵੀ ਇੰਨੀ ਉਮਰ ਦੇ ਹੁੰਦਿਆਂ ਤੰਦਰੁਸਤੀ ਔਰ ਖੁਸ਼ੀ ਖੇੜੇ ਤੋਂ ਆਪਣੀ ਉਮਰ ਭੋਗ ਕੇ ਗਏ ਨੇ। ਦੂਸਰਾ, ਮੈਂ ਮਾਤਾ ਜੀ ਨੂੰ ਸਲੂਟ ਕਰਦਾ, ਉਹਨੇ ਬੱਚੇ ਆਪਦੇ ਜਿਹੜੇ ਨੇ ਏਡੇ ਲਾਇਕ, ਏਡੇ ਇਨਸਾਨ ਪੈਦਾ ਕੀਤੇ, ਜੋ ਕਿ ਅੱਜ ਦੇ ਸਮੇਂ ਵਿੱਚ ਆਪਣੀ ਕੌਮ ਨਾਲ, ਆਪਣੇ ਕਿੱਤੇ ਨਾਲ, ਆਪਣੇ ਦੇਸ਼ ਦੀਆਂ ਸਰਕਾਰਾਂ ਜਿਹੜੀਆਂ ਨੇ ਹਾਲਾਤ ਕਰ ਰਹੀਆਂ ਨੇ, ਉਹਨਾਂ ਨਾਲ ਲੜਨ ਵਾਸਤੇ ਇਸ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ। ਬਹੁਤ ਲੰਮੇ ਸਮੇਂ ਤੋਂ ਸਰਦਾਰ ਗੁਰਬਚਨ ਸਿੰਘ ਜੀ ਸਾਡੇ ਨਾਲ ਚੱਲ ਰਹੇ ਨੇ। ਸਵਾ ਸਾਲ ਦੇ ਕਰੀਬ ਤੇਰਾਂ ਮਹੀਨੇ ਪਹਿਲਾਂ ਦਿੱਲੀ ਬੈਠੇ ਰਹੇ, ਹੁਣ ਦਸ ਮਹੀਨੇ ਹੋ ਗਏ ਆ ਸ਼ੰਭੂ ਔਰ ਖਨੌਰੀ ਬਾਰਡਰ ਤੇ ਬੈਠਿਆਂ ਨੂੰ। ਕਾਰਨ ਕੀ ਆ? ਜਿਹੜੀ ਤੁਹਾਡੀ ਮੰਡੀਆਂ ਦੇ ਵਿੱਚ ਲੁੱਟ ਹੋਈ ਆ, ਉਹ ਜਿਹੜੀ ਕਾਨੂੰਨੀ ਗਰੰਟੀ ਮੰਗ ਰਹੇ ਆ, ਉਹ ਇਸੇ ਕਾਰਨ ਮੰਗ ਰਹੇ ਆ ਕਿ ਐਮਐਸਪੀ ਤੋਂ ਥੱਲੇ ਸਾਡੀ ਖੇਤੀ ਨਾ ਵਿਕੇ। ਪਰ ਸਾਡੇ ਮੰਗਦਿਆਂ ਮੰਗਦਿਆਂ ਪੰਜਾਬ ਸਾਡਾ ਲੁੱਟਿਆ ਗਿਆ। ਆ ਸਾਡੇ ਕਿਸਾਨ ਨੇ ਕੀ ਨਹੀਂ ਕੀਤੀ, ਸੌ ਰੁਪਏ ਤੋਂ ਲੈ ਕੇ ਛੇ ਸੌ ਰੁਪਏ ਤੱਕ ਝੋਨੇ ਦੀ ਕਾਰ ਤੱਕ ਫਟਾਫਟ।